ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ BA ਔਰ BSc general, ਠੀਕ ਹੈ, ਆਨਰਸ ਫੋਰਥ ਸਮੈਸਟਰ, ਜਿਹੜੇ ਬੱਚੇ ਨੇ ਰੀਪੇਅਰ ਜਾਂ ਫੁੱਲ ਸਬਜੈਕਟ ਜਾਂ ਡੈਫੀਸ਼ੀਐਂਟ ਜਾਂ ਇੰਪਰੂਵਮੈਂਟ ਜਾਂ ਐਡੀਸ਼ਨਲ ਸਬਜੈਕਟ ਨੇ, ਉਹਨਾਂ ਦੇ ਇਹ ਦੱਸਣ ਲਈ ਕਿ ਬਹੁਤ ਸਾਰੇ ਬੱਚੇ ਕਮੈਂਟ ਕਰ ਰਹੇ ਨੇ ਕਿ ਮੈਮ ਇਨਵਾਇਰਮੈਂਟ ਦਾ ਪੇਪਰ ਕਦੋਂ ਹੋਣਾ। ਸੋ ਆਪਾਂ ਤੁਹਾਨੂੰ ਇਹ ਦੱਸਾਂਗੇ ਕਿ ਇਨਵਾਇਰਮੈਂਟ ਦਾ ਪੇਪਰ ਕਦੋਂ ਹੋਣਾ ਅਤੇ ਕੀ ਉਹਦਾ ਜਿਹੜੇ ਕਿ ਤਰੀਕਾ ਰਹੂਗਾ ਇਨਵਾਇਰਮੈਂਟ ਪੇਪਰ ਕਰਨ ਦਾ, ਕਿਵੇਂ ਰਿਟਨ ਹੋਊਗਾ ਜਾਂ ਤੁਹਾਡਾ ਔਨਲਾਈਨ ਹੋਊਗਾ। ਦੇਖੋ ਸਟੂਡੈਂਟਸ, ਜਿਹੜਾ ਥਰਡ ਸਮੈਸਟਰ 'ਚ ਵੀ ਪੇਪਰ ਹੋਇਆ ਸੀ ਉਹ ਹੈ ਨਾ, ਅਤੇ ਉਹ ਤੁਹਾਡਾ ਔਨਲਾਈਨ ਪੇਪਰ ਹੋਇਆ ਸੀ, ਤਾਂ ਹੁਣ ਵੀ ਇਨਵਾਇਰਮੈਂਟ ਦਾ ਪੇਪਰ ਤੁਹਾਡਾ ਔਨਲਾਈਨ ਹੀ ਹੋਊਗਾ, ਠੀਕ ਹੈ। ਤੁਹਾਨੂੰ ਵੈਬਸਾਈਟ 'ਤੇ ਇੱਕ ਦਿਨ ਪਹਿਲਾਂ ਆਪਾਂ ਨੂੰ ਸਾਰੇ ਇਨਫੋਰਮੇਸ਼ਨ ਮਿਲ ਜੂਗੀ ਅਤੇ ਜਿਸ ਦਿਨ ਪੇਪਰ ਹੋਊਗਾ ਉਸ ਦਿਨ ਆਪਾਂ ਨੂੰ ਸਾਰਾ ਇਨਫੋਰਮੇਸ਼ਨ ਮਿਲ ਜਾਣਾ ਹੁੰਦਾ। ਸਾਰੀ ਵੈਬਸਾਈਟ 'ਤੇ ਪਏ ਹੁੰਦੇ, ਬਸ ਉਹਨੂੰ ਕਲਿੱਕ ਕਰਕੇ ਤੁਸੀਂ ਆਪਣਾ ਜਿਵੇਂ ਆਪਣਾ ਪੇਪਰ ਹੈ ਨਾ ਅੱਗੇ ਸਟਾਰਟ ਹੋ ਜਾਊਗਾ, ਬਸ MCQs ਹੋਣਗੇ, ਉਹਨੂੰ ਅੱਗੇ ਅੱਗੇ ਕਰਕੇ ਤੁਸੀਂ ਇਹਨੂੰ ਸਬਮਿਟ ਕਰ ਦੇਣਾ, ਆਪਣਾ ਰੋਲ ਨੰਬਰ ਵਗੈਰਾ ਫਿਲ ਕਰੋਗੇ। ਸੋ ਉਹ ਜਿਸ ਦਿਨ ਤੁਹਾਡਾ ਪੇਪਰ ਹੋਊਗਾ ਉਸ ਦਿਨ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਦੱਸਾਂਗੇ। ਸੋ ਹੁਣ ਮੈਂ ਤੁਹਾਨੂੰ ਦੱਸ ਰਿਹਾ ਕਿ ਤੁਹਾਡਾ ਇਨਵਾਇਰਮੈਂਟ ਕਨਜ਼ਰਵੇਸ਼ਨ ਪੇਪਰ ਆ ਜਿਹੜਾ solid waste and disaster management, ਇਹ 9 ਜੂਨ ਨੂੰ ਪੇਪਰ ਆ, 9 ਜੂਨ ਨੂੰ ਪੇਪਰ ਆ। ਪਹਿਲਾਂ ਹੀ ਹੋਣਾ ਸੀ 13 ਮਈ ਨੂੰ, ਹੁਣ 9 ਜੂਨ ਨੂੰ ਪੇਪਰ ਆ। ਬਾਕੀ ਕੋਈ ਵੀ ਇਨਫੋਰਮੇਸ਼ਨ ਆਊਗੀ ਇਨਵਾਇਰਮੈਂਟ ਪੇਪਰ ਦੇ ਰਿਲੇਟਡ ਤਾਂ ਮੈਂ ਤੁਹਾਨੂੰ ਜਾਣਕਾਰੀ ਜ਼ਰੂਰ ਸ਼ੇਅਰ ਕਰੂੰਗੀ। ਸੋ ਹੁਣ ਪੇਪਰ 9 ਤਰੀਕ, 9 ਜੂਨ ਨੂੰ ਆ, ਠੀਕ ਹੈ। ਅਤੇ ਇਸ ਤੋਂ ਇਲਾਵਾ ਹੋਰ ਜੋ ਵੀ ਮੇਰੇ ਤੋਂ ਹੈਲਪ ਹੁੰਦੀ ਹੋਊਗੀ ਮੈਂ ਤੁਹਾਡੀ ਕਰੂੰਗੀ। ਸੋ ਵਾਰ-ਵਾਰ ਬੱਚੇ ਕਮੈਂਟ ਕਰ ਰਹੇ ਸੀ, ਪੇਪਰ ਤੁਹਾਨੂੰ ਮੈਂ ਦੱਸਤਾ, thanks ਵੀ ਦੱਸਤਾ ਪੇਪਰ ਕਦੋਂ ਹੋਣਾ ਤੁਹਾਡਾ, ਠੀਕ ਹੈ।